ਹਾਂਜੀ ਬਈ, ਕੀ ਹਾਲ ਨੇ ਸਾਰਿਆਂ ਦੇ? ਹੋਰ ਠੀਕ ਹੋ? ਘਰ ਪਰਿਵਾਰ, ਜਾਨਵਰ ਵਗੈਰਾ ਸਾਰਿਆਂ ਸੈੱਟ ਨੇ ਬਈ, ਚੜ੍ਹਦੀ ਕਲਾ ਨੇ। ਆ ਗਏ ਜੀ ਆਪਾਂ ਨਵੀਂ ਵੀਡੀਓ ਲੈ ਕੇ ਤੇ ਇੱਧਰ ਆਪਾਂ ਆ ਗਏ ਆਪਣੇ ਬਾਹਰਲੇ ਘਰੇ। ਤੇ ਆਹ ਵੀ ਆਪਾਂ ਖੁੱਡਾ ਆਪਾਂ ਕਰਤਾ ਤਿਆਰ ਆਪਣਾ, ਚੈੱਕ ਕਰ ਸਕਦੇ ਹੋ ਤੁਸੀਂ, ਅੰਦਰੋਂ ਦੇਖ ਲਓ। ਆਹ ਲਾਤੀ ਜਾਲੀ ਇੱਕ ਤਾਂ, ਤੇ ਇੱਕ ਲਾਤੀ ਜਾਲੀ ਆਹ, ਦੋ ਜਾਲੇ ਲਾਤੇ ਬਈ ਆਪਾਂ। ਤੇ ਖੁੱਡਾ ਆਪਣਾ ਵਧੀਆ ਉੱਚਾ ਤੇ ਵਧੀਆ ਬੰਦਾ ਖੜਦਾ ਵਿੱਚ। ਬਾਕੀ ਆਹ ਪਈ ਹੈ ਇਹਦੀ ਟਾਕੀ ਬਈ, ਤੇ ਆਪਾਂ ਪ੍ਰਾਈਮਰ ਮਾਰਤਾ ਇਹ ਤੇ, ਸਾਰਾ ਕੁਝ ਓਕੇ ਕਰਤਾ। ਉਸ ਤੋਂ ਬਾਅਦ ਹੁਣ ਇਹ ਤੇ ਕਰਨਾ ਆਪਾਂ ਰੰਗ, ਹਰ ਜਿਹਾ ਕਾਫੀ ਕਲਰ ਹੀ ਕਰਾਂਗੇ। ਉਹ ਆਪਣੇ ਲਵੇ ਬਚਿਆ ਪਿਆ ਸੀ ਘਰੇ ਰੰਗ, ਉਹ ਆਪਾਂ ਕਰ ਦਾਂਗੇ। ਤੇ ਇਹ ਤੇ ਆਪਾਂ ਇੱਥੇ ਹੁਣ ਆਪਾਂ ਆਪਣੇ ਜਾਨਵਰ ਲੈ ਆਉਣੇ ਨੇ ਇੱਕ ਦਿਨ 'ਚ। ਤੇ ਬਾਕੀ ਆਹ ਬਈ ਆਪਾਂ ਅੰਦਰ ਜਿਹੜਾ ਕਮਰਾ ਬਣਾਇਆ ਸੀਗਾ, ਉਹਦੇ ਕਮਰ ਤੇ ਕਮਰੇ ਤੇ ਵੀ ਆਪਾਂ ਬਣਾਤਾ ਸਾਰਾ, ਆਦੇ ਤੇ ਵੀ ਪ੍ਰਾਈਮਰ ਕਰਤਾ ਸਾਰੇ ਤੇ ਬਈ, ਧੁਰ ਤੋਂ ਲੈ ਕੇ ਧੁਰ ਤੱਕ। ਹੁਣ ਆਪਾਂ ਆਹ ਰੰਗ ਰੰਗ ਤੇ ਆਹ ਰੰਗ ਕਰਨ ਵਾਲਾ ਤਾਰਪੀਨ ਹੁੰਦਾ ਜਿਹੜਾ ਇਹਦੇ ਵਿੱਚ ਪੈਂਦਾ ਹੁੰਦਾ ਬਈ, ਇਹ ਆਪਾਂ ਲੈ ਆਏ ਤੇ ਇਹ ਲਿਆ ਕੇ ਹੁਣ ਆਪਾਂ ਇਹ 'ਤੇ ਰੰਗ ਕਰਾਂਗੇ। ਬਾਕੀ ਆਪਣਾ ਸਾਰਾ ਸਿਸਟਮ ਓਕੇ ਆ ਬਾਈ। ਤੇ ਪਹਿਲਾਂ ਵਾਲੇ ਆਪਾਂ ਪਹਿਲਾਂ ਵਾਲੇ ਜਾਨਵਰ ਹੀ ਆਪਣੇ ਲੈ ਕੇ ਆਵਾਂਗੇ ਤੇ ਕੁਝ ਜਾਨਵਰ ਹੋਰ ਲੈ ਕੇ ਆਵਾਂਗੇ। ਆਹ ਖੁੱਡਾ ਜਿਹੜਾ, ਇਹਦੇ ਵਿੱਚ ਆਪਾਂ ਮੁਰਗੇ ਰੱਖਾਂਗੇ ਬਈ, ਆਪਣੇ ਚੂਚੇ ਲਿਆ ਕੇ ਰੱਖਾਂਗੇ। ਇਹ ਵੀ ਆਪਾਂ ਹੁਣੀ ਪਾਇਆ, ਇਹ ਤੋਂ ਬਸ ਪਹਿਲਾਂ ਪਾਇਆ ਥੋੜ੍ਹਾ ਜਿਹਾ, ਆਪਾਂ ਹੁਣੀ ਪਾਇਆ। ਆਹ ਬਾਹਰਲੀ ਸਾਈਡ ਜਾਲੀ ਲਾਤੀ ਵੱਡੀ। ਬਾਕੀ ਬਈ ਜੇ ਕੋਈ ਤੁਹਾਨੂੰ ਲੱਗਦਾ ਵੀ ਆਪਣੇ ਖੁੱਡੇ 'ਚ ਕੋਈ ਘਾਟ ਵਾਧ ਹੈਗੀ ਹੈ ਨਾ, ਤੇ ਉਹ ਆਪਾਂ ਨੂੰ ਤੁਸੀਂ ਕਮੈਂਟ ਕਰਕੇ ਦੱਸ ਦਿਓ, ਤੇ ਅੱਜ ਆਪਾਂ ਫਿਰ ਉਹ ਸੈੱਟ ਕਰ ਲਾਂਗੇ ਆਪਣੀ ਜਿਹੜੀ ਵਾਧ ਘਾਟ ਹੋਊਗੀ। ਤੇ ਆਹ ਜਿਹੜੀ ਮਿੱਟੀ ਪਈ ਆ, ਇਹ ਆਪਾਂ ਖੁੱਡੇ ਦੀ ਛੱਤ ਤੇ ਪਾਵਾਂਗੇ ਵੀ। ਅੰਦਰੋਂ ਆਪਾਂ ਸਾਰਾ ਖੁੱਡਾ ਦੇਖ ਸਕਦੇ ਤੁਸੀਂ, ਲਿਪਿਆ ਪਿਆ ਸਾਰਾ, ਓਕੇ ਕਰਿਆ ਪਿਆ ਲਿਪ ਕੇ, ਤੇ ਬਾਹਰੇ ਆਪਾਂ ਟੇਪ ਕਰਤੀ ਸੀ ਸਾਰੇ ਤੇ। ਤੇ ਮੈਂ ਬਾਕੀ ਹੁਣ ਆਹ ਰੰਗ ਕਰ ਲਾਂ, ਰੰਗ ਕਰਕੇ ਤੁਹਾਨੂੰ ਸਾਰੀ ਵੀਡੀਓ ਦਿਖਾਉਣਾ ਬਈ। ਹਾਂਜੀ ਬਾਬਿਓ, ਆਪਾਂ ਰੰਗ ਕਰਤਾ ਸੀ ਬਈ, ਤੇ ਆ ਚੈੱਕ ਕਰ ਸਕਦੇ ਹੋ। ਤੇ ਦੇਖੋ ਖੁੱਡੇ ਦੀ ਲੁੱਕ। ਉਹ ਤੇ ਪਰਲੀ ਤੇ ਵੀ ਕਰਤਾ ਸੀ ਆਪਾਂ ਰੰਗ, ਤੇ ਇਹ ਤੇ ਵੀ ਕਰਤਾ, ਤੇ ਆਪਾਂ ਆਹ ਗੇਟ ਤੇ ਵੀ ਕਰਤਾ ਬਈ, ਦੇਖ ਸਕਦੇ ਹੋ ਤੁਸੀਂ। ਆਪਾਂ ਜਮਾ ਓਕੇ ਕਰਤਾ ਤੇ ਬਸ ਆਹ ਮਿੱਟੀ ਮਿੱਟੀ ਰਹਿ ਗਈ। ਮਿੱਟੀ ਆਪਾਂ ਬਸ ਚੱਕ ਕੇ ਤੇ ਤਾਹਾਂ ਪਾਉਣੀ ਆ ਖੁੱਡੇ ਤੇ। ਉਦੋਂ ਬਾਅਦ ਸਾਰਾ ਆਪਣਾ ਕੰਪਲੀਟ, ਸਾਫ ਸਫਾਈ ਸਾਰੀ ਆਪਾਂ ਓਕੇ ਕਰ ਦਾਂਗੇ। ਬਸ ਆਪਾਂ ਹੁਣ ਕਬੂਤਰ ਵੀ ਚੱਕ ਲਿਆਉਣੇ ਨੇ ਆਪਣੇ ਮਿੱਤਰ ਤੋਂ। ਸਾਰਾ ਕੁਝ ਕੰਪਲੀਟ ਆ ਇੱਕ ਵਾਰ। ਰੰਗ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਤੁਹਾਨੂੰ। ਆਪਣੇ ਵੱਲੋਂ ਤਾਂ ਆਪਾਂ ਪੂਰੀ ਰੀਝ ਲਾਈ ਹੈ ਰੰਗ ਤੇ। ਆਹ ਖੁੱਡਾ ਚੈੱਕ ਕਰੋ, ਬਣ ਗਈ ਨਾ ਗੱਲ ਖੁੱਡੇ ਦੀ।